ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਡਾਕਟਰ ਨਰਿੰਦਰ ਸਿੰਘ, ਅੰਮ੍ਰਿਤਸਰ ਸਾਹਿਬ ਤੋਂ, ਲਾਗੇ ਪਿੰਡ ਹੈਗਾ ਰਾਜੇਸਾਂਸੀ, ਔਰ ਉੱਥੋਂ ਦਾ ਮੈਂ ਵਸਨੀਕ ਹਾਂ। ਔਰ ਮੈਂ ਵੀ ਖੁਦ ਡਾਕਟਰ ਹਾਂ ਇੱਕ ਐਲੋਪੈਥੀ। ਔਰ ਮੈਂ ਇੱਕ ਪ੍ਰੈਕਟਿਸ ਕਰਦਾ ਨਾਲ ਪ੍ਰਾਈਵੇਟ ਵੀ। ਔਰ ਮੇਰੀ ਵਾਈਫ ਜਿਹੜੀ ਕਿ ਅੱਜ ਤੋਂ 3 ਸਾਲ ਪਹਿਲੇ ਇੱਕ ਟੈਸਟ ਕਰਵਾਇਆ ਸੀ, ਉਹਨਾਂ ਦੇ ਦਰਦ ਹੁੰਦੀ ਸੀ ਬ੍ਰੈਸਟ ਦੇ ਵਿੱਚ, ਔਰ ਉਹ ਟੈਸਟ ਕਰਾਉਣ ਦੇ ਬਾਵਜੂਦ ਸਾਨੂੰ ਪਤਾ ਲੱਗਾ ਡਾਕਟਰ ਸਾਹਿਬ ਦੇ ਕੋਲੋਂ ਵੀ ਇਹਨਾਂ ਨੂੰ ਅੰਦਰ ਸਵੈਬ ਟੈਸਟ ਹੋਣਾ ਇੱਕ, ਕਿਉਂਕਿ ਮੈਂ ਖੁਦ ਇਸ ਚੀਜ਼ ਨੂੰ ਜਾਣਦਾ ਚੰਗੀ ਤਰ੍ਹਾਂ। ਮੈਂ ਉਹ ਸਵੈਬ ਟੈਸਟ ਨਹੀਂ ਕਰਾਇਆ ਕਿਉਂਕਿ ਉਹ ਚੀਰਾ ਦੇ ਕੇ ਜਾਂ ਸਿਰਿੰਜ ਦੇ ਨਾਲ ਪਾਣੀ ਕੱਢਦੇ ਆ। ਔਰ ਉਹਨਾਂ ਨੇ ਮੈਨੂੰ ਰਿਪੋਰਟ ਭੇਜੀ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਜਿਹੜੀ ਆ ਉਹ ਕੈਂਸਰ ਦੀ ਬਣ ਚੁੱਕੀ ਆ, ਜ਼ਖਮ ਹੋ ਗਿਆ ਅੰਦਰ ਔਰ ਇਹਦਾ ਜਿਹੜਾ ਆਪਰੇਟ ਕਰਨਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਆਪਣੇ ਵੱਲੋਂ ਹੀ ਕੋਈ ਮੈਡੀਸਨ ਜਿਹੜੀ ਆ, ਹੋਮਿਓਪੈਥੀ ਦਾ ਵੀ ਮੈਂ ਨਾਲ ਕੰਮ ਕਰਦਾ, ਉਹ ਮੈਂ ਸ਼ੁਰੂ ਕੀਤੀ ਉਹਨਾਂ ਨੂੰ। ਇੱਕ ਸਾਲ ਅਸੀਂ ਲਗਾਤਾਰ ਉਹ ਦਵਾਈ ਆਪਣੀ ਖਵਾਈ ਆ। ਉਹਨਾਂ ਦੀ ਉਹ ਜਿਹੜੀ ਰਸੌਲੀਆਂ ਦੀ ਪ੍ਰੋਬਲਮ ਸੀ, ਉਹ ਫਿਰ ਮੈਂ ਉਹਨਾਂ ਦਾ ਸਕੈਨ ਕਰਾਇਆ ਔਰ ਫਿਰ ਥੋੜ੍ਹੀ ਪ੍ਰੋਬਲਮ ਘਟੀ, ਵਧੀ ਨਹੀਂ, ਰੁਕ ਗਈ ਉੱਥੇ। ਪਰ ਉਹਨਾਂ ਦਾ ਕੋਈ ਖੂਨ ਘਟਣ ਦੇ ਨਾਲ ਨਾਲ ਉਹਨਾਂ ਦਾ ਭਾਰ ਘਟਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਦੇ ਕੁਝ ਹੋਰ ਪਰੇਸ਼ਾਨੀਆਂ ਜਿਹੜੀਆਂ ਸੀ ਬੱਚੇਦਾਨੀ ਦੇ ਵਿੱਚ, ਉਹ ਵਧਣੀਆਂ ਸ਼ੁਰੂ ਹੋ ਗਈਆਂ। ਫਿਰ ਇੱਕ ਸਾਲ ਬਾਅਦ ਸਾਨੂੰ ਦਵਾਈ ਖਵਾਉਣ ਤੋਂ ਬਾਅਦ ਮੇਰਾ ਬ੍ਰਦਰ ਇਨ ਲਾ, ਜੋ ਕਿ ਇੱਥੇ ਜਲੰਧਰ ਦੇ ਲਾਗੇ ਰਹਿੰਦੇ ਆ, ਉਹਨਾਂ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ, ਸਰਦਾਰ Swarn Singh ਵੈਦ, ਜੋ ਕਿ ਮੇਰੇ ਪਿਤਾ ਸਮਾਨ ਨੇ, ਇਹਨਾਂ ਕੋਲੋਂ ਆਯੁਰਵੈਦਿਕ ਦਵਾਈ ਜਿਹੜੀ ਆ ਉਹ ਖਾਧੀ। ਜਦੋਂ ਇਸ ਗੱਲ ਦਾ ਮੈਨੂੰ ਪਤਾ ਲੱਗਾ, ਮੇਰੇ ਮਨ 'ਚ ਵੀ ਇਹ ਆਈ ਵੀ ਹਾਂ, ਜ਼ਹਿਰੀਲਾ ਪਦਾਰਥ ਖਾਣ ਦੇ ਨਾਲ, ਜਿਸ ਤਰ੍ਹਾਂ ਐਲੋਪੈਥ ਦਵਾਈਆਂ, ਹੋਮਿਓਪੈਥੀ ਕੈਮੀਕਲ ਦਵਾਈਆਂ ਖਾਣ ਦੇ ਨਾਲ, ਇੱਕ ਆਯੁਰਵੈਦਿਕ ਪ੍ਰਣਾਲੀ ਇੱਕ ਅਜਿਹੀ ਆ ਜਿਹਦੇ ਨਾਲ ਬੰਦੇ ਦੀ ਕੋਈ ਜ਼ਿੰਦਗੀ ਵਧੀ ਹੋਵੇ ਤੇ ਉਹਦਾ ਕੋਈ ਢੋਅ ਮੇਲਾ ਲੱਗ ਜਾਂਦਾ। ਮੈਂ ਇਹਨਾਂ ਕੋਲ ਸਰ ਜੀ ਉਸ ਤੋਂ ਬਾਅਦ ਇੱਕ ਮਹੀਨਾ ਇਹਨਾਂ ਕੋਲ ਦਵਾਈ ਖਵਾਈ ਆਣ ਕੇ, ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਜਿਹੜੀ ਪ੍ਰੋਬਲਮ ਸੀ ਉਹ 75% ਜਿਹੜੀ ਆ ਉਹ ਠੀਕ ਹੋ ਗਈ। ਇੱਕ ਤੇ ਉਹਨਾਂ ਦੀ ਜਿਹੜੀ ਪ੍ਰੋਬਲਮ ਸੀ ਰਸੌਲੀ ਦੀ, ਕੈਂਸਰ ਦੀ, ਉਹ ਮੈਂ ਟੈਸਟ ਕਰਾਇਆ ਦੁਬਾਰਾ। ਮੈਂ ਵੀ ਆਪਣਾ ਤਜਰਬਾ ਜਿਹੜਾ ਉਹ ਜਾਰੀ ਰੱਖਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਉਹ 0% ਹੋ ਗਿਆ ਇੱਕ ਮਹੀਨੇ ਦੇ ਵਿੱਚ। ਔਰ ਬਲੌਕੇਜ ਸੀ ਇੱਕ ਉਹਨਾਂ ਦੇ, ਉਹ ਬਲੌਕੇਜ ਠੀਕ ਹੋ ਗਈ। ਇੱਕ ਉਹਨਾਂ ਦਾ ਜਿਹੜਾ ਖੂਨ ਨਹੀਂ ਸੀ ਬਣਦਾ, 6 ਗ੍ਰਾਮ ਤੋਂ ਹੀਮੋਗਲੋਬਿਨ ਨਹੀਂ ਸੀ ਵੱਧਦਾ, ਉਹ ਇਸ ਵੇਲੇ ਇਹਨਾਂ ਦੀ ਦਵਾਈ ਖਵਾਉਣ ਦੇ ਨਾਲ, 2 ਮਹੀਨੇ ਹੋ ਗਏ ਦਵਾਈ ਖਵਾਉਂਦੇ ਨੂੰ, ਉਹ ਖੂਨ ਦਾ ਜਿਹੜਾ ਰਤ ਆ ਉਹ ਵੀ ਇਸ ਵੇਲੇ ਸਾਡਾ ਜਿਹੜਾ ਉਹ 8 ਗ੍ਰਾਮ ਹੋ ਗਿਆ। ਕਹਿਣ ਦਾ ਭਾਵ ਵੀ 2 ਮਹੀਨੇ ਦਵਾਈ ਦੇ ਵਿੱਚ ਉਹਨਾਂ ਨੂੰ 90% ਜਿਹੜੀ ਉਹ ਫਾਇਦਾ ਹੋ ਗਿਆ। ਕੁਝ ਦਵਾਈ ਸਾਡੇ ਕੋਲ ਵਿੱਚ ਮਿਸ ਵੀ ਹੋਈ ਆ। ਉਸ ਤੋਂ ਬਾਅਦ ਦਵਾਈ ਖਾਣ ਦੇ ਨਾਲ ਮੈਨੂੰ ਉਹਨਾਂ ਨੂੰ ਇੰਨਾ ਕੀ ਜ਼ਿਆਦਾ ਉਹਨਾਂ ਦੇ ਚਿਹਰੇ ਤੇ ਗਲੋ ਆ ਗਈ, ਰਾਤ ਨੀਂਦ ਠੀਕ ਆ ਗਈ। ਟਾਈਫਾਇਡ ਬੁਖਾਰ 13 ਸਾਲ ਤੋਂ ਲਗਾਤਾਰ ਸੀ, ਉਹ ਠੀਕ ਹੋ ਗਿਆ। ਮੈਂਸਸ ਵਗੈਰਾ ਦੀ ਪ੍ਰੋਬਲਮ ਜਿਹੜੀ ਇਸੇ ਕਰਕੇ ਸੀ, ਟਿਊਮਰ ਕਰਕੇ, ਉਹ ਵੀ ਠੀਕ ਹੋ ਗਈ। ਇਹ ਦਵਾਈ ਖਾਣ ਤੋਂ ਬਾਅਦ ਸਾਡੇ ਕੋਈ ਮੇਰੇ ਰਿਲੇਟਿਵ ਗੈਸਟ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੀ 35 ਉਹਨਾਂ ਦੀ ਏਜ ਸੀ ਲੜਕੀ ਦੀ, ਉਹਨੂੰ ਡਾਇਲਸਿਸ ਦੀ ਪ੍ਰੋਬਲਮ ਆ। ਉਹਦੇ ਦੋਨੇ ਗੁਰਦੇ ਜਿਹੜੇ ਉਹਨਾਂ ਨੇ ਚੈੱਕ ਕਰਾਏ, ਮੈਂ ਉਹਨਾਂ ਨੂੰ ਚੰਡੀਗੜ੍ਹ ਭੇਜਿਆ।
ਹਸਪੀਟਲ ਵਾਲਿਆਂ ਨੇ ਕਿਹਾ ਵੀ ਇਹਨਾਂ ਦਾ ਜਿਹੜਾ ਦੋਨੇ ਗੁਰਦੇ ਕਿਡਨੀਆਂ ਖਰਾਬ ਆ ਔਰ ਇਹਨਾਂ ਨੂੰ ਜਿੰਨਾ ਚਿਰ ਗੁਰਦਾ ਨਹੀਂ ਦੇ ਸਕਦੇ, ਓਨਾ ਚਿਰ ਇਹ ਬਚ ਨਹੀਂ ਸਕਦੇ। 5 ਲੱਖ ਰੁਪਏ ਦੀ ਉਹਨਾਂ ਡਿਮਾਂਡ ਕੀਤੀ ਸਾਡੇ ਕੋਲ। ਉਹਨਾਂ ਕਿਹਾ ਕੁਝ ਜਿਹੜੀ ਇਹਨਾਂ ਦੇ ਕਾਰਡ ਬਣੇ ਮੋਦੀ ਦੇ, ਸੈਂਟਰ ਵੱਲੋਂ ਬਣਾਏ ਗਏ ਨੇ, ਉਹਨਾਂ ਦੀ ਅਸੀਂ ਕੋਈ ਇਹਨਾਂ ਦੇ ਵਿੱਚ ਨਾਲ ਅਸੀਂ ਮਦਦ ਕਰਕੇ ਰੁਪਈਆ 2 ਲੱਖ ਲੈ ਸਕਦੇ ਹਾਂ। ਉਹਨਾਂ ਨੂੰ ਵੀ ਮੈਂ ਇਹਨਾਂ ਨੂੰ ਸਰਦਾਰ Swarn Singh ਵੈਦ ਜੀ ਜਿਹੜੇ ਇਹਨਾਂ ਦੇ ਕਪੂਰਥਲੇ ਇੱਕ ਬ੍ਰਾਂਚ ਆ, ਉੱਥੇ ਮੈਂ ਭੇਜਿਆ। ਉਹਨਾਂ ਨੇ ਦਵਾਈ ਖਾਧੀ ਆ ਜੀ 15 ਦਿਨ। ਉਹਨਾਂ ਦੇ ਹਫਤੇ ਦੇ ਵਿੱਚ ਇੱਕ ਡਾਇਲਸਿਸ, ਦੋ ਡਾਇਲਸਿਸ ਜ਼ਰੂਰੀ ਹੁੰਦੇ ਸੀ ਔਰ ਬਹੁਤ ਤੰਗ ਸੀ। ਇਹਨਾਂ ਦੀ ਮੈਡੀਸਨ ਖਾਣ ਤੋਂ ਬਾਅਦ ਹਫਤੇ ਬਾਅਦ ਮੈਨੂੰ ਫੋਨ ਆਇਆ ਵੀ ਡਾਕਟਰ ਸਾਹਿਬ, ਉਹ ਜਿਹੜੀ ਦਵਾਈ ਖਵਾਈ ਆ, ਉਹ ਸਾਨੂੰ ਠੀਕ ਲੱਗੀ ਆ। ਮੈਂ ਆਖਿਆ ਠੀਕ ਆ, ਪਰ ਆਪਣਾ ਤੁਸੀਂ ਦਵਾਈ ਜਿਹੜੀ ਹੈ ਜਾਰੀ ਰੱਖੋ। ਜਾਰੀ ਰੱਖਣ ਤੋਂ ਬਾਅਦ 15 ਦਿਨ ਬਾਅਦ ਅਸੀਂ ਉਹਨਾਂ ਦਾ ਫਿਰ ਦੁਬਾਰਾ ਟੈਸਟ ਕਰਾਇਆ ਜੀ। ਉਹਨਾਂ ਦੇ 30% ਜਿਹੜੇ ਗੁਰਦੇ ਜਿਹੜੇ ਇਸ ਵੇਲੇ ਕੰਮ ਕਰਨ ਲੱਗ ਪਏ ਆ ਔਰ ਲੜਕੀ ਤੁਰੀ ਫਿਰਦੀ ਔਰ ਬੱਚਿਆਂ 'ਚ। ਔਰ ਇੰਨਾ ਇੱਕ ਵਧੀਆ ਇਲਾਜ ਦਿੱਤਾ ਇਹਨਾਂ ਨੇ, ਜਿਹੜੇ ਕਿ ਬਿਲਕੁਲ ਉਹ ਆਖਦੇ 5-10 ਲੱਖ ਰੁਪਏ ਦਾ ਇਲਾਜ। ਹਾਂ, ਕੁਝ ਕਿਸਮਤ ਦੇ ਵਿੱਚ ਵਧੀਆ ਹੋਵੇ ਇਨਸਾਨ ਦੀ, ਪਰ ਇਹ ਜਿਹੜੀ ਹੈ ਆਯੁਰਵੈਦਿਕ ਪ੍ਰਣਾਲੀ ਆ, ਮੈਨੂੰ ਤੇ ਬਹੁਤ ਹੀ ਇਹ ਜਿਹੜੀ ਆ ਪਰਫੈਕਟ ਲੱਗੀ ਆ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਕੈਮੀਕਲ, ਸਾਡੇ ਪਾਣੀ ਖਰਾਬ, ਸਾਡਾ ਵਾਤਾਵਰਨ ਖਰਾਬ, ਪੋਲਿਊਸ਼ਨ ਖਰਾਬ, ਸਾਰਾ ਕੁਝ ਹੀ ਆ। ਇਹਦੇ ਵਾਸਤੇ ਇੱਕੋ ਇੱਕ ਇਹਨਾਂ ਦਾ ਪੱਕਾ ਹੱਲ ਆ, ਜੋ ਕਿ ਸਰਦਾਰ Swarn Singh ਵੈਦ ਹੋਣਾਂ ਦੇ ਪਾਸ ਹੈ, ਤਜਰਬਾ ਹੈ। ਔਰ ਤਜਰਬਾ ਹੀ ਨਹੀਂ, ਇੱਕ ਗਾਈਡ ਬੜਾ ਵਧੀਆ ਕਰਦੇ ਨੇ। ਸਰਵਾਈਕਲ ਦੀ ਦਰਦ ਹੋਵੇ, ਗੱਲਾਂ ਗੱਲਾਂ 'ਚ 2 ਮਿੰਟ 'ਚ ਠੀਕ ਕਰ ਦਿੰਦੇ ਆ। ਮਣਕਾ ਹਿੱਲਿਆ ਹੋਵੇ, ਉਹ ਠੀਕ ਕਰ ਦਿੰਦੇ ਆ। ਕੁਝ ਹੱਡੀ ਦੀ ਪ੍ਰੋਬਲਮ, ਜੋੜਾਂ ਦੀ, ਜੌਂਡਸ ਵਗੈਰਾ, ਪੀਲੀਆ ਹੋਵੇ ਕਾਲਾ, ਬਵਾਸੀਰ ਹੋਵੇ, ਇਹ ਮੈਨੂੰ ਵੀ ਪਤਾ, ਆਯੁਰਵੈਦਿਕ ਵਿੱਚ ਇਹ ਦਵਾਈਆਂ ਮੈਂ ਵੀ ਵਰਤਦਾ, ਪਰ ਇਹਨਾਂ ਕੋਲ ਇੱਕ ਤਜਰਬਾ ਇੱਕ ਐਸਾ ਆ ਕਿ ਜਿਹੜਾ ਵਾਪਰਿਆ ਹੋਇਆ ਮੈਂ ਆਪ ਆਪਣੇ ਦੱਸ ਰਿਹਾ, ਕਿਸੇ ਦੇ ਬੱਝੋ ਰੁੱਤੀ ਨਹੀਂ। ਕੋਈ ਕੱਲ੍ਹ ਨੂੰ ਕੋਈ ਮੇਰੇ ਨਾਲ ਕੋਈ ਇੰਟਰਵਿਊ ਕਰੇ ਜਾਂ ਮੇਰੇ ਬਾਰੇ ਮੇਰਾ ਪਤਾ ਦੱਸੇ ਤੇ ਮੈਂ ਆਪਣਾ ਨੰਬਰ 8837644150, ਮੇਰੇ ਨਾਲ ਸੰਪਰਕ ਕਰਕੇ, ਪਹਿਲਾਂ ਮੇਰੇ ਨਾਲ ਸੰਪਰਕ ਕਰਕੇ ਸਾਡੇ ਕੋਲ ਆ ਕੇ ਫੇਰ ਇੱਥੇ ਆ ਸਕਦਾ, ਕਿਉਂਕਿ ਇੱਕ ਬੜੀ ਵਧੀਆ ਲੈ ਆ ਆਪਣਾ ਜ਼ਿੰਦਗੀ ਦਾ ਬਚਾਅ ਕਰਨ ਵਾਸਤੇ। ਗਰੀਬ ਆਦਮੀ ਵੀ ਇੱਕ ਇਲਾਜ ਕਰ ਸਕਦਾ, ਕਿਉਂਕਿ ਹਸਪਤਾਲਾਂ 'ਚ ਰੁਲਣ ਨਾਲੋਂ, ਉੱਥੇ ਡਾਇਲਸਿਸ ਕਰਾਉਣ ਨਾਲੋਂ, ਆਪਰੇਟ ਕਰਾਉਣ ਨਾਲੋਂ ਇਹ ਦਵਾਈ ਖਾ ਕੇ ਜਿਹੜਾ ਬੰਦਾ ਉਹ ਬਿਲਕੁਲ ਤੰਦਰੁਸਤ ਹੋ ਸਕਦਾ ਜੀ।
ਐਲਰਜੀ ਵਾਸਤੇ, ਦਿਮਾਗੋਂ ਰੇਸ਼ਾ ਡਿੱਗਦਾ, ਛਿੱਕਾਂ ਜ਼ੁਕਾਮ ਆ, ਸਾਡੀ ਦਵਾਈ ਉਹ ਵੀ ਬਹੁਤ ਪੱਕਾ ਇਲਾਜ ਹੈ ਸਾਡਾ। ਭਾਵੇਂ 40 ਸਾਲ ਦਾ ਛਿੱਕਾਂ ਜ਼ੁਕਾਮ ਹੋਵੇ ਤੇ ਸਾਡੀ ਦਵਾਈ ਜਿਹੜੀ ਜੜ੍ਹੋਂ ਪੱਟ ਦਿੰਦੀ ਉਹਨੂੰ। ਜੀ। ਹਾਂਜੀ, ਤੇ ਜਿੱਦਾਂ ਹਾਰਟ ਦੀ ਨਾੜਾਂ ਬਲੌਕ ਆ, ਹਾਂਜੀ, ਡਾਕਟਰ ਕਹਿੰਦੇ ਵੀ ਹੁਣ ਇਹਨਾਂ ਦਾ ਆਪਰੇਸ਼ਨ ਹੋਣਾ, ਸਟੰਟ ਪੈਣੇ ਆ, ਤੋਂ ਦਰਦ ਹੁੰਦੀ ਆ, ਉਹ ਸਾਡੀ ਦਵਾਈ ਚੌਥੇ ਪੰਜਵੇਂ ਦਿਨ ਦਰਦ ਹੋਣਾ ਹਟ ਜਾਂਦਾ। 3 ਕੁ ਮਹੀਨੇ ਦਵਾਈ ਸਾਡੀ ਲਓ, 4 ਮਹੀਨੇ ਲੈਂਦਾ ਕੋਈ, ਤੇ ਉਹਦੀ ਹਾਰਟ ਦੀ ਨਾੜ ਜਿਹੜੀ 100% ਖੁੱਲ੍ਹ ਜਾਂਦੀ ਆ। 90% ਬਲੌਕ ਜੋ 100% ਖੁੱਲ੍ਹ ਜਾਂਦੀ ਆ।
ਕੋਈ ਹਾਰਟ ਦਾ ਅਟੈਕ ਹੋਇਆ ਹੋਵੇ, ਪਾਸਾ ਮਾਰਿਆ ਹੋਇਆ ਬੰਦਾ, ਤੁਰ ਨਹੀਂ ਸਕਦਾ, ਵਾਕਰ ਨਾਲ ਆਉਂਦਾ, ਇਹੋ ਜਿਹਾ ਮਰੀਜ਼ ਸਾਡੇ ਕੋਲ ਬਹੁਤ ਆਉਂਦੇ ਆ, ਬਹੁਤ ਜਿਹੜੇ ਠੀਕ ਕੀਤੇ ਆ। ਜਿਹੜੇ ਲੱਕ ਦੇ ਮਣਕੇ ਹਿੱਲੇ ਹੋਏ ਆ, ਕੋਈ 20 ਸਾਲ ਦਾ ਰੋਂਦਾ, ਕੋਈ 40 ਸਾਲ ਦਾ ਰੋਂਦਾ, ਕੋਈ 10 ਸਾਲ ਦਾ ਰੋਂਦਾ, ਉਹਨੇ ਲੱਤ 'ਚ ਦਰਦ ਪੈਂਦੀ ਆ, ਲੱਕ ਦੇ ਮਣਕੇ ਨਾੜਾਂ ਦੱਬੀਆਂ ਹੋਈਆਂ ਤੇ ਉਹਦੇ ਲੱਤਾਂ ਨਹੀਂ ਚੱਲਦੀਆਂ। ਸਾਡੇ ਕੋਲ ਰੋਂਦੇ ਆਉਂਦੇ ਆ ਤੇ ਹੱਸਦੇ ਜਾਂਦੇ ਆ। 10 ਮਿੰਟਾਂ 'ਚ ਬੰਦੇ ਕਹਿੰਦੇ, ਕਿੰਨੀ ਦਰਦ ਹੁੰਦੀ ਨਾ, ਸਾਡੇ ਕੋਲ ਰੋਂਦਾ ਕੋਈ ਆਉਂਦਾ, 10 ਮਿੰਟਾਂ 'ਚ ਬੰਦਾ ਕਹਿੰਦਾ ਮੈਂ ਠੀਕ ਹੋ ਗਿਆ। ਦਰਦ ਹਟਾ ਦੀ 10 ਮਿੰਟਾਂ 'ਚ। ਹੁਣ ਠੀਕ ਟ੍ਰੀਟਮੈਂਟ ਕਰੀਦਾ, 10 ਮਿੰਟਾਂ 'ਚ ਦਰਦ ਹਟ ਜਾਂਦੀ ਉਹਦੀ। ਜਿੱਦਾਂ ਇੱਕ ਦਿਨ ਸਾਡੇ ਕੋਲ ਵਕੀਲ ਸਾਹਿਬ ਆਏ ਗਿੱਦੜਬਾਹੇ ਤੋਂ, ਤੇ ਉਹਦੀ ਵਾਈਫ ਦਰਦ ਬਹੁਤ ਹੋ ਰਿਹਾ ਸੀ 3 ਮਹੀਨੇ ਤੋਂ। ਬੜਾ ਦਿਖਾਇਆ ਦੁਖਾਇਆ ਵਿਚਾਰੇ ਨੇ ਉੱਧਰ, ਨਹੀਂ ਆਰਾਮ ਆਇਆ। ਉਹ ਸਾਡੇ ਕੋਲ 4 ਕੁ ਦਿਨ, 5 ਕੁ ਦਿਨ ਹੋਏ, ਲੈ ਕੇ ਆ ਗਿਆ। ਕਹਿੰਦਾ ਮੈਂ ਹੁਣੇ ਲੈ ਕੇ ਆਉਣਾ, ਕਪੂਰਥਲੇ ਆ ਗਿਆ ਮੇਰੇ ਕੋਲ। ਤੇ ਉਹ ਨਾ ਉਹਨੂੰ ਕਹਿੰਦੇ ਵੀਲਚੇਅਰ ਹੈਗੀ? ਮੈਂ ਕਿਹਾ ਵੀਲਚੇਅਰ ਨਹੀਂ ਹੈਗੀ। ਉਹ ਫਿਰ ਉਹਨੂੰ ਚੱਕ ਕੇ ਨਾ ਦੋ ਜਣੇ ਲਿਆਏ ਅੰਦਰ, ਤੇ 10 ਮਿੰਟਾਂ 'ਚ ਉਹ ਠੀਕ ਹੋ ਗਈ। ਮੁੜ ਕੇ 1 ਘੰਟਾ ਬੈਠੀ ਰਹੀ ਉੱਥੇ, ਉਹ ਬਿਲਕੁਲ ਠੀਕ। ਉਹਨਾਂ ਜਾ ਕੇ ਮੈਨੂੰ ਦੋ ਤਿੰਨ ਵਾਰੀ ਫੋਨ ਕੀਤਾ ਵੀ ਅਸੀਂ ਬਿਲਕੁਲ ਬਿਲਕੁਲ ਠੀਕ ਆ। ਉਹ ਕਹਿੰਦਾ ਵੀ ਸਾਨੂੰ ਉਮੀਦ ਨਹੀਂ ਸੀ ਵੀ ਦਰਦ ਹਟ ਜੂ ਇਹਦੇ, ਤੇ ਜਿਹੜਾ 10 ਮਿੰਟਾਂ 'ਚ ਦਰਦ ਹਟ ਗਿਆ ਉਹਦਾ। ਉਹ ਇੰਨਾ ਖੁਸ਼ ਵਿਚਾਰਾ ਵਕੀਲ ਬਹੁਤ ਜ਼ਿਆਦਾ। ਤੇ ਉਹ ਵਾਈਫ ਜਿਹੜੀ ਤੇ ਡਾਕਟਰ ਆ ਖੁਦ ਆਪ ਉੱਥੇ ਗਿੱਦੜਬਾਹੇ ਖਣੀ ਕਿਹੜਾ ਕਹਿੰਦਾ ਹਸਪਤਾਲ ਸਾਡਾ, ਉੱਥੇ ਡਾਕਟਰ ਆ ਮੇਰੀ ਵਾਈਫ। ਤੇ ਉਹ ਖੁਦ ਡਾਕਟਰ ਸੀ ਵਿਚਾਰੀ, ਬੜੀ ਰੋਂਦੀ ਸੀ ਤੇ ਜਿਹੜੀ ਉਹ ਹੱਸਦੀ ਗਈ ਮੁੜ ਕੇ। ਤੇ ਇਸ ਤਰ੍ਹਾਂ ਜਿੱਦਾਂ ਅੱਜ ਸਾਡੇ ਕੋਲ ਡਾਕਟਰ ਸਾਹਿਬ ਇੱਕ ਆਏ ਆ, ਇਹ ਅੰਮ੍ਰਿਤਸਰ ਪ੍ਰੈਕਟਿਸ ਕਰਦੇ ਆ। ਉਹਨਾਂ ਦੀ ਵਾਈਫ ਨੂੰ ਕੈਂਸਰ ਸੀਗਾ। ਇਹ ਮੇਰੇ ਕੋਲ 2 ਕੁ ਮਹੀਨੇ ਪਹਿਲਾਂ ਆਏ ਸੀਗੇ। 15 ਦਿਨਾਂ ਦੀ ਦਵਾਈ ਲੈ ਗਏ ਤੇ 15 ਦਿਨਾਂ 'ਚ ਉਹ ਬੀਬੀ ਕਹਿੰਦੀ ਮੈਨੂੰ ਅੱਧਾ ਆਰਾਮ ਆ ਗਿਆ। ਸਾਨੂੰ ਤਾਂ ਹੁਣ ਪਤਾ ਨਹੀਂ ਸੀ ਵੀ ਡਾਕਟਰ ਆ ਜਾਂ ਕੌਣ ਆਏ। ਤੇ ਜਦੋਂ ਮੈਂ ਦੂਜੀ ਵਾਰ ਦਵਾਈ ਲੈਣ ਆਏ ਤੇ ਫਿਰ ਮੈਂ ਕਿਹਾ ਯਾਰ ਆਪਣਾ ਮੈਨੂੰ ਫੋਨ ਨੰਬਰ ਦੇ ਦੇ। ਉਹਨੇ ਫੋਨ ਨੰਬਰ ਦਿੱਤਾ, ਕਹਿੰਦਾ ਲਿਖੋ ਜੀ ਡਾਕਟਰ ਨਰਿੰਦਰ ਸਿੰਘ, ਨੰਬਰ ਲਿਖਾਇਆ ਉਹਨੇ। ਤੇ ਉਹ ਫਿਰ ਕਹਿੰਦੇ ਸਾਨੂੰ ਹੁਣ ਦਵਾਈ ਮਹੀਨੇ ਦੇ ਦਿਓ। ਮਹੀਨੇ ਦਵਾਈ ਮੈਂ ਦੇ ਦਿੱਤੀ। ਉਹਦੀ ਵਾਈਫ ਆਂਹਦੀ ਆ ਵੀ ਮੇਰੇ 12-13 ਸਾਲ ਤੋਂ ਬੁਖਾਰ ਨਹੀਂ ਸੀ ਹਟਦਾ, ਟਾਈਫਾਇਡ। ਮੈਂ ਦੋ ਗੋਲੀਆਂ ਪੈਰਾਸੀਟਾਮੋਲ ਖਾਂਦੀ ਸੀ, ਉਹ ਵੀ ਹਟ ਗਈਆਂ ਚੌਥੇ ਦਿਨ। ਬਰੈਸਟ ਵਗਦੇ ਸੀ, 12 ਦਿਨਾਂ 'ਚ ਬਰੈਸਟ ਵਗਣੋਂ ਹਟ ਗਏ। ਦਰਦ ਦੀਆਂ ਗੋਲੀਆਂ ਚਾਰ ਪੰਜ ਖਾਂਦੀ ਰੋਜ਼, ਉਹ ਵੀ ਹਟ ਗਈਆਂ। ਤੇ ਜਦੋਂ ਡੇਢ ਮਹੀਨਾ ਉਹਨੇ ਦਵਾਈ ਖਾ ਲਈ ਤੇ ਉਹਦਾ ਜਿਹੜਾ 5 ਗ੍ਰਾਮ ਤੋਂ ਖੂਨ ਨਹੀਂ ਸੀ ਵੱਧਦਾ, ਜਿਹੜਾ ਉਹਦਾ 8-10 ਗ੍ਰਾਮ ਹੋ ਗਿਆ। ਮਹੀਨੇ ਡੇਢ ਮਹੀਨੇ 'ਚ ਉਹਦਾ 8-10 ਗ੍ਰਾਮ ਖੂਨ ਹੋ ਗਿਆ ਉਹਦਾ। ਤੇ ਉਹਨਾਂ ਨੇ ਹੁਣ ਉਹ ਡਾਕਟਰ ਚਲੋ ਆਪਣਾ ਉਹ ਟ੍ਰੀਟਮੈਂਟ ਕਰਾਉਂਦੇ ਆ, ਉਹਨੇ ਚੈੱਕ ਕਰਾਇਆ। ਅਜੇ 2 ਮਹੀਨੇ ਦਵਾਈ ਖਾਧੀ, ਚੈੱਕ ਕਰਾਇਆ, ਉਹ ਬਿਲਕੁਲ ਹੀ ਉਹਦਾ ਕੈਂਸਰ ਬਿਲਕੁਲ ਠੀਕ ਆ। ਜੀ। ਉਹਨੇ ਡਾਕਟਰ ਨੇ ਤਜਰਬਾ ਕੀਤਾ, ਉਹ ਕਹਿੰਦਾ ਕੈਂਸਰ ਬਿਲਕੁਲ ਠੀਕ ਆ। ਉਹਨਾਂ ਇੱਕ ਬੀਬੀ ਸਾਡੇ ਕੋਲ ਭੇਜੀ, ਉਹਨੂੰ ਹਫ਼ਤੇ ਦਾ ਦੋ ਵਾਰੀ ਡਾਇਲਸਿਸ ਹੁੰਦਾ ਸੀ। ਹਾਂਜੀ, ਤੇ ਉਹਨਾਂ ਦੇ ਆਪਣੇ ਰਿਸ਼ਤੇਦਾਰ ਸੀਗੇ। ਉਹ ਸਾਡੇ ਕੋਲ 20 ਦਿਨਾਂ ਦੀ ਦਵਾਈ ਲੈ ਗਏ। ਅੱਜ ਉਹਨਾਂ ਨੂੰ 15-16 ਦਿਨ ਹੋਏ ਆ ਤੇ ਉਹ ਬੀਬੀ ਦਾ ਉਦੋਂ ਦਾ ਡਾਇਲਸਿਸ ਨਹੀਂ ਹੋਇਆ, ਜਿਹੜੀ ਮੰਜੇ ਤੇ ਪਈ ਹੁਣ ਤੁਰੀ ਫਿਰਦੀ ਆ। ਉਹ ਕਹਿੰਦੀ ਮੈਂ ਬਿਲਕੁਲ ਠੀਕ ਆ। ਫਿਰ ਉਹਨਾਂ ਨੇ ਟੈਸਟ ਕਰਾ ਲਿਆ 15 ਦਿਨੀਂ, ਤੇ ਉਹ ਕਹਿੰਦੇ ਇਹਦੇ 40-45% ਗੁਰਦੇ ਜਿਹੜੇ ਉਹ ਠੀਕ ਹੋ ਗਏ ਇਹਦੇ। ਉਹਦਾ ਬਾਥਰੂਮ ਤੀਏ ਦਿਨ ਖੁੱਲ੍ਹ ਕੇ ਲੱਗ ਪਿਆ ਹੁਣ। ਤੇ ਉਹ ਡਾਕਟਰ ਕਹਿੰਦੇ 40-45% ਰਿਕਵਰੀ ਕਰ ਗਏ, ਇੰਨੇ ਜਲਦੀ ਠੀਕ ਹੋ ਗਏ। ਤੇ ਜਿਹੜਾ ਉਹ ਡਾਕਟਰ ਕਹਿੰਦੇ ਵੀ ਗੁਰਦਿਆਂ ਦਾ ਇੰਤਜ਼ਾਮ ਕਰੋ ਤੇ ਇਹਦੇ 20-25 ਲੱਖ ਲੱਗਣਾ, ਇਹਦੇ ਗੁਰਦਾ ਜਿਹੜਾ ਹੈ ਕੋਈ ਦਵੇ ਤਾਂ ਇਹਦੇ ਚੇਂਜ ਹੋ ਜਾਣਗੇ।
ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਗੁਰਦਾ ਕੌਣ ਦਿੰਦਾ? ਘਰ ਦਾ ਵੀ ਦਿੰਦਾ, ਉਹ ਵੀ ਬੇਕਾਰ ਹੋ ਜਾਂਦਾ। ਹਾਂਜੀ, ਤੇ ਇਸ ਤਰ੍ਹਾਂ ਵੀ ਜਿੱਦਾਂ ਹੁਣ ਕਿਸੇ ਲੱਤਾਂ ਖੜ੍ਹੀਆਂ ਵਾ, ਸਰਵਾਈਕਲ 2 ਮਿੰਟਾਂ 'ਚ ਠੀਕ ਆ। ਸਰਵਾਈਕਲ ਸਾਡੇ ਕੋਲ ਚੱਕਰ ਆਉਂਦੇ ਆ ਜੀ, ਉਹ ਹੁੰਦਾ ਜੋ ਹੁੰਦਾ, ਤੇ ਅਸੀਂ ਤਾਂ 2 ਮਿੰਟਾਂ 'ਚ ਚੱਕਰ ਠੀਕ ਹੋ ਜਾਂਦੇ ਹੋਣੇ। ਤੇ ਇੱਕ ਕਾਲੇ ਪੀਲੀਏ ਦਾ ਸਾਡੇ ਕੋਲ ਬਹੁਤ ਵਧੀਆ ਇਲਾਜ ਆ। 3 ਮਹੀਨੇ ਕਾਲਾ ਪੀਲੀਆ ਓਕੇ ਆ। 2 ਮਿੰਟੇ ਬਾਅਦ, ਮਹੀਨੇ ਬਾਅਦ ਰਿਪੋਰਟ ਕਰਾ ਲੈਂਦੇ ਆ ਤੇ 2 ਮਹੀਨੇ ਕਹਿੰਦੇ ਠੀਕ ਹੋ ਗਏ ਆ। ਹਾਂਜੀ, ਬਾਕੀ ਹਰਨੀਆਂ ਗਦੂਦਾਂ ਦਾ ਇਲਾਜ ਪੱਕਾ ਸਾਡੇ ਕੋਲ ਦਵਾਈ ਨਾਲ। ਦੋ ਦੋ ਆਪਰੇਸ਼ਨ ਜਿਹਨਾਂ ਕਰਾਏ ਆ, ਉਹ ਠੀਕ ਕੀਤੇ ਆ। ਤੇ ਕਾਲਾ ਪੀਲੀਆ ਵੀ, ਜਿਹਨੇ ਫੂਡ ਪੈਪ 'ਚ ਕੈਂਸਰ ਆ, ਉਹ ਵੀ। ਤੇ ਇੱਕ ਜੀ ਜਿੱਦਾਂ ਦਮਾ ਭਾਵੇਂ 20 ਸਾਲ ਦਾ ਹੋਵੇ, 30 ਸਾਲ ਦਾ ਹੋਵੇ, ਪੰਪ ਲੱਗਦਾ, ਭਾਵੇਂ ਬੰਦਾ 20-20 ਪੰਪ ਲੱਗਦੇ ਆ, 50-50 ਪੰਪ ਲੱਗਦੇ ਆ, ਆਕਸੀਜਨ ਲੱਗੀ ਹੋਈ ਆ ਦਮੇ ਵਾਲਿਆਂ ਨੂੰ, ਕਈਆਂ ਨੂੰ, ਇਹੋ ਜਿਹੇ ਸਾਡੇ ਕੋਲ ਆਉਂਦੇ ਆ। ਤੇ ਉਹ ਜਿਹੜੇ 7 ਦਿਨਾਂ ਬਾਅਦ ਉਹਨੂੰ ਪੰਪ ਲੱਗਣੋਂ ਹਟ ਜਾਂਦਾ ਸਾਡੀ ਦਵਾਈ ਨਾਲ। ਤੇ ਉਹਨੂੰ 3 ਮਹੀਨੇ ਦਾ ਕੋਰਸ ਆ ਸਾਡਾ, ਤੇ 3 ਮਹੀਨਿਆਂ 'ਚ ਉਹਦਾ ਦਮਾ ਦੁਮਾ ਜਿਹੜਾ ਵਾ ਬਿਲਕੁਲ ਠੀਕ ਹੋ ਜਾਂਦਾ।